ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕੀ ਕਰਦੇ?
ਮੈਂ ਰਸ਼ਕਾ ਹੀ ਹੋਣਾ ਮਹਾਰਾਜ, ਮੈਂ
ਰਸ਼ਕਾ ਹੀ ਆਉਂਦਾ।
ਰਿਕਸ਼ਾ ਬੰਦਾ ਵਾ ਤੇ ਇਹ ਬੜਾ ਮਾੜਾ ਵਾ ਪੁੱਤ, ਰਿਕਸ਼ਾ
ਮੈਂ ਰਸ਼ਕਾ ਹੀ ਹੋਣਾ ਜੀ ਮੈਂ। ਇਹ ਇਹ ਮਹਾਰਾਜ ਟੁੱਟਾ ਇਹ ਘਰੇ ਖਲੋਤਾ ਰਹਿੰਦਾ ਜੀ।
ਇਹ ਘਰੇ ਖਲੋਤਾ ਰਹਿੰਦਾ, ਕਿਰਾਏ ਦੀ ਗੱਡੀ ਵਾਹੁੰਦੇ ਜੇ,
ਕਿਰਾਏ ਤੇ ਲੈ ਕੇ ਦਵੰਨਾ ਵਾ,
ਹਾਂ, ਕਿਰਾਏ ਤੇ ਮਹਾਰਾਜ ਮੈਂ ਆਉਣਾ ਜੀ।
ਕਿਰਾਏ ਦੀ ਗੱਡੀ ਬਾਬਾ ਜੀ।
ਲੱਕੜ ਕਿਆ ਲੱਕੜਾਂ ਕਦੀ ਕਰਦੇ
ਹਾਂ, ਲੱਕੜਾਂ ਲੁਕੜਾਂ ਲੈ ਨੇ ਬਾਲਣੇ ਤੇ ਇਹ ਇਹ ਤੇ ਬਾਲਣ ਬੁਲਣ ਲੈ ਦਾ ਘਰ ਆਤੇ ਜੀ, ਤੇ ਰਸ਼ਕਾ ਮੈਂ ਕਿਰਾਏ ਤੇ ਸ਼ਹਿਰੋਂ ਆਉਣਾ।
ਇਹ ਲੱਕੜਾਂ ਲਿਆਂਦੀਆਂ ਸੀ ਬਾਲਣ ਵਾਲੇ।
ਸ਼ਹਿਰ ਵਦਵਾਨਾ ਵਾ
ਹਾਂਜੀ।
ਹਾਂਜੀ ਬਾਬਾ ਜੀ।
ਤੇ ਕਮਾਈ ਹੋ ਜਾਂਦੀ ਹੈ ਰਿਕਸ਼ੇ ਤੋਂ ਥੋੜੀ ਬਹੁਤ
ਰਸ਼ਕੇ ਦੇ ਮਹਾਰਾਜ ਚਾਰ ਪੰਜ ਰੁਪਏ ਰੋਟੀ ਬਣੀ ਬਣੀ ਹੈ।
ਮਾੜੇ
ਬੰਦਾ ਵਾ।
ਹਾਂਜੀ ਹਾਂਜੀ।
ਵਾਹ,
ਤੇ ਹੋਰ ਕੌਣ ਕਮਾਉਣ ਵਾਲਾ? ਮਾਤਾ ਹੀ ਕਰੇ,
ਮੈਨੂੰ ਕਮਾ ਕੇ ਮੈਂ ਪੋਤੀ ਖਵਾਉਂਦਾ ਜੀ।
ਡੈਡੀ ਮੇਰੇ ਪੂਰੇ ਹੋ ਗਏ ਜੀ।
ਡੈਡੀ ਹੈ ਹੈ ਨਹੀਂ ਜੀ
ਨਹੀਂ ਬਾਬਾ ਜੀ,
ਨਹੀਂ ਹੈਗੇ ਜੀ, ਪੂਰੇ ਹੋ ਗਏ ਜੀ।
ਇਹਦਾ। ਅੱਛਾ, ਤੇ ਤੁਸੀਂ ਕੀ ਕਰਦੇ ਮਾਤਾ ਜੀ ਨਾਲ?
ਮੈਂ ਮੈਂ ਕੁਛ ਨਹੀਂ ਬਾਬਾ ਜੀ ਕਰਦੀ, ਘਰੇ ਰਹਿੰਦੀ, ਕੰਮ ਨਹੀਂ ਹੁੰਦਾ।
ਇਹ ਘਰੇ ਰਹਿੰਦੇ ਬਜ਼ੁਰਗ ਦੇ ਕੋਈ ਕੰਮ ਨਹੀਂ। ਨਹੀਂ ਤੇ ਰਸ਼ਕੇ ਤੇ ਸਵਾਰੀ ਸਵਾਰੀ ਦਾ ਕੰਮ ਵਧੀਆ ਜੀ, ਇਹ ਸਵਾਰੀ ਸਵਾਰੀ ਦਾ ਉਹ ਠੇ।
ਨਵਾਂ ਕਿੰਨਾ ਆ ਜਾਂਦਾ ਰਿਕਸ਼ਾ
ਹਾਂਜੀ।
ਪਤਾ ਨਹੀਂ
ਨਵਾਂ
ਇਹ
ਬਾਬਾ ਜੀ ਕਿੰਨੇ ਦਾ
ਹੈ?
ਪਤਾ ਨਹੀਂ ਮਹਾਰਾਜ ਕਿੰਨੇ ਦਾ ਆਵੇ ਜੀ।
ਆ ਤੇ ਚੱਲਦਾ ਹੀ ਲੈਂਦਾ ਲਿਆ ਸੀ ਜੀ,
ਹਾਂ
ਅੱਛਾ, ਟੁੱਟ
ਇਹ ਹੁਣ ਟੁੱਟ ਗਿਆ ਬਾਬਾ ਜੀ।
ਹਾਂ, ਟੁੱਟ ਗਿਆ।
ਗਿਆ ਵਾ,
ਹਾਂਜੀ,
ਹਾਂਜੀ
ਠੀਕ ਆ। ਨਵਾਂ ਰਿਕਸ਼ਾ ਕਿੰਨੇ ਦਾ ਨਹੀਂ ਪਤਾ ਤੁਹਾਨੂੰ ਹੈ?
ਹਾਂਜੀ, ਪਤਾ ਨਹੀਂ ਮਹਾਰਾਜ ਕਿੰਨੇ ਦਾ ਆਵੇ ਜੀ ਇਹ।
ਅੱਛਾ, ਮਾਂ ਮਾਂ ਤੇ ਪੋਤੀ ਉਹ ਦੋਵੇਂ ਜਾਣੇ।
ਇਹ ਚੱਲਦਾ ਬਾਬਾ ਜੀ ਲਿਆ।
ਹਾਂ, ਮਾਂ ਪੁੱਤ ਜੀ ਹੈ।
ਹਾਂਜੀ
ਅੱਛਾ, ਤੂੰ ਮਤਲਬ ਕਮਾਨਾ ਤੇ ਇਹ ਖਾਂਦੇ ਆ,
ਹਾਂ ਹਾਂਜੀ ਹਾਂਜੀ।
ਹਾਂਜੀ,
ਠੀਕ ਆ। ਚਲੋ ਇੱਕ ਕੰਮ ਕਰੋ, ਅੰਦਰ ਜਾ ਕੇ ਮੱਥਾ ਟੇਕ ਕੇ ਆਣਾ ਵਾ ਤੁਸੀਂ, ਸਗੋਂ ਬਾਬਾ ਜੀ ਨੂੰ ਅਰਦਾਸ ਬੇਨਤੀ ਕਰਕੇ ਆਓ, ਠੀਕ ਆ?
ਚੰਗਾ ਚੰਗਾ।
ਜੇ ਚਲੋ।
ਤੇ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਆਓ, ਭਲਾ ਕੀ ਕੀ ਕਹਿਣਾ ਵਾ ਮਹਾਰਾਜ ਨੂੰ, ਦੱਸੋ ਮੈਨੂੰ ਪਹਿਲੇ
ਬਾਬਾ ਜੀ ਨੂੰ ਇਹੋ ਹੀ ਆਖਣੇ, ਬਾਬਾ ਜੀ ਆਸ ਮੁਰਾਦ ਪੂਰੀ ਕਰੋ ਮੇਰੀ ਗਰੀਬਣੀ ਦੀ, ਵੀ ਮੈਨੂੰ ਕੋਈ ਜ- ਰੋਟੀ ਕਮਾਉਣ ਵਾਲਾ ਮੇਰੇ ਪੁੱਤ ਕਮਾ ਕੇ ਖਵਾਵੇ ਮੈਨੂੰ।
ਕਿਹੜੀ ਆਸ ਮੁਰਾਦ। ਹਾਂ ਚਲੋ ਮਹਾਰਾਜ ਨੂੰ ਕਹਿ ਕੇ ਆਓ ਕਿ ਸਾਨੂੰ ਨਵਾਂ ਰਿਕਸ਼ਾ ਦੇ ਦਿਓ। ਮਾਤਾ ਜੀ ਜਾਓ ਕਹਿ ਕੇ ਆਓ।
ਚੰਗਾ ਬਾਬਾ, ਚੰਗਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮਾਤਾ ਵੀ ਆ ਗਈ ਹੈ ਮੱਥਾ ਟੇਕ ਕੇ। ਚਾਰ ਸੌ ਰੁਪਈਆ ਹੋ ਜਾਂਦਾ ਸ਼ਾਮ ਤੱਕ?
ਹਾਂ, ਚਾਰ ਕੁ ਸੌ ਰੁਪਈਆ ਬਣ ਜਾਂਦਾ, ਮੈਂ ਸੌ ਤੇ ਚਲੇ ਜਾਂਦਾ ਨਾ, ਸੌ ਤੇ ਚਲੇ ਜਾਂਦਾ, ਚਾਰ ਪੰਜ ਸੌ ਰੁਪਈਆ ਬਣ ਜਾਂਦਾ ਰੋਜ਼।
ਅੱਛਾ, ਚਾਰ ਪੰਜ ਸੌ ਰੁਪਈਆ ਬਣ ਜਾਂਦਾ। ਤੇ ਮਾਂ ਨੂੰ ਤੂੰ ਰੋਟੀ ਖਵਾਉਣਾ ਵਾ?
ਹਾਂਜੀ। ਆ ਮਾਂ ਨੂੰ ਸੜੇ ਲਿਆ ਕੇ ਦੇ ਦੇ।
ਸਾਰੇ ਲੈ ਕੇ ਦੇ ਦਿੰਦਾ ਮਾਂ ਨੂੰ?
ਹਾਂ ਹਾਂ ਹਾਂਜੀ।
Very good. ਮਾਤਾ ਵੀ ਆ ਗਈ ਮੱਥਾ ਟੇਕ ਕੇ, ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਆ ਗਈ ਆ। ਹਾਂਜੀ ਮਾਤਾ ਜੀ, ਕੀ ਕਿਹਾ ਫਿਰ ਮਹਾਰਾਜ ਨੂੰ?
ਬਾਬਾ ਜੀ ਨੂੰ ਆਖਿਆ ਜੇ, ਬਾਬਾ ਬਾਬਾ ਜੀ ਮੈਨੂੰ ਤੇ ਬੱਚੇ ਨੂੰ ਚੀਜ਼ ਕੋਈ ਦਿਓ ਤੇ ਕਮਾ ਕੇ ਰੋਟੀ ਖਵਾਵੇ ਮੈਨੂੰ।
ਬੱਚੇ ਨੂੰ ਚੀਜ਼ ਕੋਈ ਦਿਓ ਤੇ ਕਮਾ ਕੇ ਖਵਾਵੇ।
ਹਾਂਜੀ, ਸੰਦ ਕੋਈ ਦਿਓ।
ਅੱਛਾ, ਕੀ ਕਹਿੰਦੇ ਫਿਰ ਮਹਾਰਾਜ?
ਬਾਬਾ ਜੀ ਦੇ ਦਵਾ ਦਾਂਗੇ।
ਬਾਬਾ ਜੀ ਕਹਿੰਦੇ ਦਵਾ ਦਾਂਗੇ।
ਹਾਂਜੀ,
ਸਾਹ ਤੁਹਾਨੂੰ ਚੜ ਗਿਆ ਮਾਤਾ ਹੈ।
ਮੈਨੂੰ ਚਾਅ ਚੜ੍ਹ ਗਿਆ ਵੀ ਗੱਡੀ ਹੁਣ ਮਿਲ ਜਾਣੀ ਤੇ ਰੋਟੀ ਸੁੱਖ ਦੀ ਖਾ ਲੂੰਗੀ ਮੈਂ ਬਾਬਾ ਜੀ।
ਧੰਨ ਗੁਰੂ ਰਾਮਦਾਸ, ਚਾਅ ਚੜ ਗਿਆ।
ਹਾਂਜੀ, ਬਾਬਾ ਜੀ ਨੇ ਦੇ ਦੇਣੀ ਹੁਣ ਸੰਦ, ਦੇ ਦੇਣਾ ਹੁਣ ਕਮਾ ਕੇ ਰੋਟੀ ਖਾਣ ਵਾਲਾ।
ਵਾਹਿਗੁਰੂ ਵਾਹਿਗੁਰੂ, ਵਾਹ ਜੀ ਵਾਹ, ਦੇ ਦੇਣੀ ਹੈ। ਧੰਨ ਗੁਰੂ ਰਾਮਦਾਸ। ਵੇਖੋ ਭਾਜੀ, ਆਹ ਜੇ ਚਾਅ ਸਾਨੂੰ, ਆਹ ਗੱਡੀ ਦਾ ਇੰਨਾ ਚਾਅ ਨਹੀਂ ਹੋਣਾ ਹੈ, ਆਹ ਗੱਡੀ ਦਾ ਇੰਨਾ ਚਾਅ ਨਹੀਂ ਆ। ਤੇ ਆਹ ਦੇਖੋ ਹੱਸਦੇ ਚਿਹਰੇ, ਧੰਨ ਗੁਰੂ ਰਾਮਦਾਸ ਹੈ। ਮਾਤਾ ਜੀ ਧੰਨ ਗੁਰੂ ਰਾਮਦਾਸ।
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਕੋਈ ਗੱਲ ਨਹੀਂ ਮਾਤਾ ਜੀ, ਤੁਹਾਡਾ
ਮਹਾਰਾਜ ਨੇ ਸੰਦ ਦੇ ਦਿੱਤਾ ਰੋਟੀ ਕਮਾ ਕੇ ਖਾਣ ਵਾਲਾ ਮਹਾਰਾਜ।
ਨਹੀਂ ਹੋ ਜਾਊਗਾ ਮਾਤਾ ਜੀ, ਹੋ ਜਾਊਗਾ। ਤੁਸੀਂ ਅਰਦਾਸ ਬੇਨਤੀ ਕਰਕੇ ਆਏ ਨਾ, ਹੁਣ ਤੁਸੀਂ ਕੱਲ ਕੱਲ ਗਿਆਰਾਂ ਵਜੇ ਇੱਥੇ ਤੁਸੀਂ ਆ ਜਿਓ।
ਹਾਂਜੀ ਬਾਬਾ ਜੀ, ਚੰਗਾ ਬਾਬਾ,
ਕੱਲ ਤੁਹਾਨੂੰ ਗਿਆਰਾਂ ਵਜੇ ਇੱਥੇ ਤੁਹਾਨੂੰ ਤੁਹਾਡੇ ਬੇਟੇ ਦੇ ਲਈ ਨਵਾਂ ਸੰਦ ਮਿਲ ਜਾਏਗਾ, ਨਵਾਂ ਰਿਕਸ਼ਾ ਦੇ ਦਿੰਦੇ ਆ। ਠੀਕ ਹੈ ਪੁੱਤ,
ਚੰਗਾ ਬਾਬਾ ਜੀ, ਧੰਨਵਾਦ ਜੀ,
ਅੱਛਾ ਅੱਛਾ, ਚੰਗਾ ਚੱਲ।
ਕੱਲ ਤੂੰ ਲੈ ਕੇ ਆਇਓ, ਠੀਕ ਹੈ ਜੀ।
ਧੰਨਵਾਦ ਜੀ, ਧੰਨਵਾਦ।
ਪਰ ਇੱਕ ਮੇਰੀ ਇੱਕ ਬੇਨਤੀ ਆ, ਅੱਜ ਆਪਾਂ ਨੂੰ ਇਸ ਤਰ੍ਹਾਂ ਦੇਖਿਆ ਵਾ, ਸਿਰ ਤੇ ਪਰਨਾ ਪੁੰਨਾ ਜਿਹਾ ਬੰਨਿਆ, ਪਰ ਇਹਦਾ ਦਾੜਾ ਰੱਖੋ, ਠੀਕ ਹੈ ਜੀ, ਗੁਰੂ ਵਾਲਾ ਬਣੋ।
ਹਾਂਜੀ ਚੰਗਾ ਬਾਬਾ, ਚੰਗਾ ਜੀ,
ਹਾਂ ਹਾਂ, ਨਹੀਂ ਨਹੀਂ, ਠੀਕ ਹੈ।
ਰਾਜੇ ਆ ਦਾੜਾ ਦੂੜਾ ਰੱਖ ਤੇ ਗੁਰੂ ਵਾਲਾ ਬਣ, ਠੀਕ ਹੈ?
ਹਾਂਜੀ, ਹਾਂ, ਠੀਕ ਆ ਮਹਾਰਾਜ।
ਚੰਗਾ ਬਾਬਾ ਜੀ, ਚੰਗਾ।
ਤਾਂ ਆਪਾਂ ਤੁਹਾਨੂੰ ਫਿਰ ਦੇਖਣਾ ਵਾ, ਠੀਕ ਹੈ?
ਚੰਗਾ ਚੰਗਾ ਜੀ।
ਹਾਂਜੀ, ਚੰਗਾ ਬਾਬਾ ਜੀ, ਚੰਗਾ, ਧੰਨਵਾਦ।
ਤੇ ਮਾਤਾ ਜੀ ਕੱਲ ਤੁਹਾਨੂੰ ਦੇ ਦਾਂਗੇ, ਠੀਕ ਹੈ ਜੀ? ਚਲੋ ਠੀਕ ਹੈ ਮਾਤਾ ਜੀ।
ਮਹਾਰਾਜ ਜੀ ਜੈ ਕਰੋਗੇ।
ਹੈਂ? ਨਾ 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 ਨਾ, ਠੀਕ ਹੈ, ਰਿਕਸ਼ਾ ਨਵਾਂ ਹੈ,
ਹਾਂ ਹਾਂ, ਮਹਾਰਾਜ ਜੈ ਕਰੋਗੇ ਜੀ ਸਾਡੇ।
ਵਾਹ ਮਹਾਰਾਜ ਆਸਾਂ ਮੁਰਾਦਾਂ ਪੂਰੀਆਂ ਕਰ ਦਿੱਤੀਆਂ ਜੀ ਮੈਨੂੰ।
ਠੀਕ ਹੈ। ਤੇ ਮਾਤਾ ਜੀ ਹੁਣ ਮਹਾਰਾਜ ਨੇ ਦੇਖ ਲਓ, ਹਾਂ ਗੁਰੂ ਸਾਹਿਬ ਨੇ ਵੇਖ ਲਓ, ਆ ਵੇਖੋ ਕਿੰਨਾ ਸੋਹਣਾ ਵਾ, ਹੈਂ?
ਵਾਹ।
ਇਹ ਜਹਾਜ਼ ਹੀ ਆ ਤੁਹਾਡੇ ਵਾਸਤੇ, ਹੈਂ?
ਹਾਂਜੀ ਹਾਂਜੀ ਬਾਬਾ ਜੀ, ਸਾਡੇ ਵਾਸਤੇ ਕਾਰ ਹੀ ਆ ਜੀ।
ਹਾਂ, ਅੱਛਾ ਜੀ, ਅੱਛਾ ਅੱਛਾ ਜੀ, ਵਾਹਿਗੁਰੂ ਵਾਹਿਗੁਰੂ।
ਹਾਂਜੀ, ਵੱਡੀ ਚੀਜ਼ ਹੀ ਆ ਸਾਡੇ ਵਾਸਤੇ। ਹਾਂਜੀ ਬਾਬਾ ਜੀ,
ਅੱਛਾ, ਤੁਹਾਡੇ ਵਾਸਤੇ ਕਾਰ ਹੀ ਆ, ਹੁਣ ਇੱਥੇ ਬਹਿ ਕੇ ਜਾ- ਜਾ- ਜਾਇਆ ਕਰੋਗੇ, ਹੈਂ?
ਹਾਂਜੀ ਬਾਬਾ ਜੀ, ਹਾਂਜੀ ਹਾਂਜੀ ਬਾਬਾ,
ਕਿੱਥੇ ਜਾਓਗੇ ਇੱਥੇ ਬਹਿ ਕੇ ਮੁੰਡੇ ਨਾਲ ਪਹਿਲੇ?
ਠੀਕ ਹੋ ਚਲੇ ਜਾਈਦਾ ਬਾਬਾ ਜੀ।
ਇੱਥੇ ਇੱਥੇ ਬਹਿ ਕੇ?
ਹਾਂਜੀ, ਨਹੀਂ ਬਾਬਾ ਜੀ ਜਾਂਦਾ, ਰੋਟੀ ਮਸਾਂ ਰੋਟੀ ਪੂਰੀ ਹੁੰਦੀ ਜੇ।
ਹਾਂ, ਹਾਂ। ਅੱਛਾ ਜੀ, ਕਿੰਨੇ ਪੈਸੇ ਕਮਾਉਂਦਾ ਤੁਮ?
ਹਾਂਜੀ ਬਾਬਾ ਜੀ, ਧੰਨਵਾਦ ਜੀ, ਧੰਨਵਾਦ।
ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ ਮਾਤਾ ਜੀ, ਅਸੀਂ ਕੌਣ ਹੁੰਦੇ ਦੇਣ ਵਾਲੇ, ਤੁਹਾਡਾ ਗੁਰੂ ਬੜਾ ਬੇਅੰਤ ਹੈ ਜਿਹਨੇ ਦਿੱਤਾ, ਹਨਾ ਜੀ?
ਹਾਂਜੀ, ਕੋਈ ਮਹਾਰਾਜ ਮਹਾਰਾਜ।
ਤੁਸੀਂ ਬਸ ਅਰਦਾਸ ਬੇਨਤੀ ਕਰਿਓ ਕਿ ਮਹਾਰਾਜ ਐਵੇਂ ਹੀ ਚੜ੍ਹਦੀ ਕਲਾ ਬਖਸ਼ਣ ਸਿੱਖ ਕੌਮ ਨੂੰ, ਸਾਡੇ ਜਿਹੜੇ ਕੌਮ ਦੇ ਜਿਹੜੇ ਯੋਧੇ ਆ, ਹਨਾ ਜੀ, ਉਹਨਾਂ ਦੇ ਉੱਤੇ ਮਹਾਰਾਜ ਆਪਣੀ ਕਿਰਪਾ ਬਣਾਈ ਰੱਖਣ ਜਿੱਥੇ ਜਿੱਥੇ ਵੀ ਬੈਠੇ ਆ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਮਹਾਰਾਜ ਮੇ- ਵਾਹ
ਧੰਨ
ਵਾਹ ਵਾਹਿਗੁਰੂ।
ਮੁੰਡੇ ਦੀ ਗੱਡੀ ਬਣ ਗਈ ਮਾਤਾ, ਹੈਂ?
ਹਾਂਜੀ ਬਾਬਾ ਜੀ, ਤੁਹਾਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਬਹੁਤਾ ਬਹੁਤਾ ਦਵੇ, ਸੋਭਾ ਦਵਾਵੇ ਤੁਹਾਨੂੰ, ਹਰ ਇੱਕ ਤੋਂ ਦੋਬਾ ਸੋਭਾ ਹੀ ਦਵਾਵੇ ਤੁਹਾਨੂੰ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸ਼ੁਕਰ ਹੈ, ਸ਼ੁਕਰ ਹੈ ਗੁਰੂ ਰਾਮਦਾਸ ਮਾਤਾ ਜੀ, ਤੁਹਾਡੀਆਂ ਅਸੀਸਾਂ ਚਾਹੀਦੀਆਂ।
ਮਹਾਰਾਜ ਸੋਭਾ ਦਵਾਵੇ ਹਰ ਇੱਕ ਤੋਂ।
ਸੋ ਸੰਗਤ ਜੀ, ਅਜਿਹੀ ਮਾਂ ਦੇ ਲਈ, ਹਨਾ ਜੀ, ਜਿਨ੍ਹਾਂ ਦੀ ਰੋਟੀ ਵੀ ਕਹਿ ਲਓ ਕਿ ਤੁਹਾਡਾ ਪੁੱਤਰ ਹੀ ਕਮਾਉਂਦਾ ਜੀ, ਹਨਾ, ਤੇ ਉਹਦੀ ਵੀ ਗੱਡੀ ਟੁੱਟੀ ਪਈ ਸੀ ਤੇ ਅੱਜ ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਅੱਜ ਨਵੀਂ ਗੱਡੀ ਜਿਹੜੀ ਮਾਤਾ ਜੀ ਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਵਾਤੀ ਹੈ ਜੀ।
ਹਾਂਜੀ ਇਹ- ਹਾਂਜੀ ਬਾਬਾ ਜੀ, ਹਾਂਜੀ
ਕੱਲ ਮਾਤਾ ਜੀ ਨੇ ਅਰਦਾਸ ਕੀਤੀ ਸੀ ਨਾ, ਤੇ ਮਾਤਾ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਥਾਨ ਤੇ ਅਰਦਾਸ ਕਰਕੇ ਆਏ ਸੀ ਮਾਤਾ ਜੀ, ਤੇ ਅ, ਮਿਲੇ ਹੀ ਅੱਜ।
ਹਾਂਜੀ ਬਾਬਾ ਜੀ, ਹਾਂਜੀ
ਤੇ ਵੇਖਿਆ ਮਾਤਾ ਜੀ, ਤੁਹਾਡਾ ਗੁਰੂ ਹੈਗਾ ਨਾ, ਸੁਣ ਲਈ ਨਾ ਅਰਦਾਸ ਉਹਨੇ ਮਿੰਟਾਂ ਮਿੰਟ ਸੁਣੀ ਨਾ?
ਹਾਂਜੀ ਬਾਬਾ ਜੀ, ਹਾਂ- ਹਾਂਜੀ ਬਾਬਾ ਜੀ, ਹਾਂਜੀ ਬਾਬਾ ਜੀ, ਤੁਹਾਨੂੰ ਮਹਾਰਾਜ ਸੋਭਾ ਹੀ ਦਵਾਵੇ ਸੋਭਾ।
ਜਦੋਂ ਅਸੀਂ ਜਦੋਂ ਅਸੀਂ ਦਿਲੋਂ ਅਰਦਾਸ ਕਰਦੇ ਨਾ ਤੇ ਮਾਤਾ ਜੀ ਉਹ ਆਪਣੇ ਗੁਰਸਿੱਖਾਂ ਦੇ ਵਿੱਚ ਆਉਂਦਾ।
ਹਾਂਜੀ ਠੀਕ।
ਅੱਜ ਕੀ ਖਾਓਗੇ ਜਾ ਕੇ ਘਰੇ? ਅੱਜ ਕੀ ਬਣਾਓਗੇ?
ਹਾਂਜੀ, ਕੀ ਬਣਾਈਏ ਬਾਬਾ ਜੀ?
ਅੱਜ ਕੀ ਬਣਾਓਗੇ? ਜੋ ਮਰਜ਼ੀ ਬਣਾਓ, ਦੱਸੋ ਤੁਸੀਂ ਹੁਣ, ਦੱਸੋ ਨਾ ਕੀ ਬਣਾਓਗੇ?
ਹਾਂਜੀ ਹਾਂਜੀ, ਮਿੱਠੇ ਚੌਲ ਬਣਾ ਲਾਂਗੇ ਜੀ।
ਮਿੱਠੇ ਚੌਲ? ਮਿੱਠੇ ਚੌਲ ਬਣਾਓਗੇ?
ਹਾਂਜੀ ਹਾਂਜੀ ਬਾਬਾ ਜੀ, ਧੰਨਵਾਦ ਜੀ ਤੁਹਾਡਾ, ਬਹੁਤਾ ਬਹੁਤਾ ਧੰਨਵਾਦ ਜੀ, ਧੰਨਵਾਦ ਜੀ ਗੁਰੂ
ਨਵੀਂ ਗੱਡੀ ਆਈ ਆ। ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਮਾਤਾ ਜੀ, ਧੰਨ ਗੁਰੂ ਰਾਮਦਾਸ। ਹਾਂ ਵੀ ਆਈਏ, ਠੀਕ ਹੈ, ਚੜ੍ਹਦੀ ਕਲਾ,
ਧੰਨਵਾਦ ਗੁਰੂ
ਹਲਕਾ ਹੋਣਾ ਏ,
ਨਹੀਂ ਨਹੀਂ ਨਹੀਂ, ਵਧੀਆ
ਰਾਮਦਾਸ,
ਹਲਕਾ
ਵਧੀਆ ਮਹਾਰਾਜ।
ਗੁਰੂ ਰਾਮਦਾਸ
ਵਾ, ਵਧੀਆ,
ਨਹੀਂ, ਵਧੀਆ
ਦਾ
ਠੀਕ ਹੈ।
ਮਹਾਰਾਜ, ਜੈ ਜੈਕਾਰ।
ਤੇ ਮਾਤਾ ਜੀ
ਧੰਨਵਾਦ।
ਹਾਂਜੀ ਹਾਂਜੀ।
ਤੁਹਾਡੇ ਗੁਰੂ ਨੇ ਤੁਹਾਨੂੰ ਨਵੀਂ ਗੱਡੀ ਦੇ ਦਿੱਤੀ ਹੈ,
ਹਾਂਜੀ ਬਾਬਾ ਜੀ, ਹਾਂਜੀ ਗੁਰੂ
ਹਾਂ,
ਠੀਕ ਹੈ। ਤੇ
ਰਾਮਦਾਸ
ਹਾਂਜੀ
ਵੀਰੇ ਮੈਂ ਤੁਹਾਨੂੰ ਕੀ ਕਿਹਾ ਸੀ?
ਧੰਨ।
ਹਾਂਜੀ।
ਸਰਦਾਰ ਬਣ ਜਾ, ਹੈ ਮੇਰਾ ਭਰਾ।
ਨਹੀਂ ਨਹੀਂ ਮਹਾਰਾਜ, ਹੁਣ ਮੈਂ ਦਾੜਾ ਰੱਖ ਲੈਣਾ, ਹੁਣ ਮੈਂ ਜੂੜਾ ਰੱਖ ਲੈਣਾ ਜੀ।
ਹੁਣ ਬਾਬਾ ਜੀ ਨੇ ਆਖਿਆ ਤਾਂ ਹੁਣ
ਹਾਂ, ਜੂੜਾ ਰੱਖੀ।
ਹਾਂਜੀ
ਰੱਖ।
ਦੇਖ, ਅਸੀਂ ਅਸੀਂ ਤੈਨੂੰ ਗਲ ਲ- ਲਾਇਆ ਆਪਣਾ ਭਰਾ ਸਮਝ ਕੇ,
ਹਾਂਜੀ ਹਾਂਜੀ
ਹਾਂ ਪੁੱਤ,
ਤੇ ਮੇਰਾ ਨਾ ਭਰਾ ਹੁਣ ਤੂੰ ਵਾਪਸ ਆਪਣੇ ਘਰ ਨੂੰ ਆ, ਅਨੰਦਪੁਰ ਨੂੰ ਚੱਲੀਏ ਵਾਪਸ ਆਪਣੇ ਘਰ ਨੂੰ, ਠੀਕ ਹੈ।
ਹਾਂਜੀ। ਚੰਗਾ ਜੀ, ਚੰਗਾ।
ਅਗਲੀ ਵਾਰੀ ਮੈਂ ਜਦੋਂ ਤੈਨੂੰ ਮਿਲਾਂ ਨਾ ਤੇ ਮੈਂ ਤੈਨੂੰ ਫਤਿਹ ਬੁਲਾਵਾਂ ਤੇ ਤੂੰ ਵੀ ਮੈਨੂੰ ਫਤਿਹ ਬੁਲਾਵੇਂ, ਠੀਕ ਹੈ?
ਹਾਂ। ਨਹੀਂ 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 ਜੀ, ਮੈਂ
ਹਾਂ ਬਾਬਾ,
ਹਾਂ,
ਦਾੜਾ ਰੱਖ ਲੈਣਾ, ਮੈਂ ਮੀਟ ਅੰਡਾ ਨਹੀਂ ਖਾਣਾ, ਸ਼ਰਾਬ ਵੀ ਨਹੀਂ ਪੀਣਾ ਜੀ।
ਹਾਂ
ਬਸ ਠੀਕ ਹੈ, ਹੁਣ ਤੂੰ ਦਾੜਾ
ਹਾਂਜੀ
ਪੁੱਤ ਚੱਲ
ਵੀ ਰੱਖ ਕੇ ਗੁਰੂ
ਹਾਂਜੀ।
ਜਿੱਥੇ
ਵਾਲਾ ਬਣ ਜਾ, ਠੀਕ ਹੈ।
ਹਾਂ,
ਬਾਬਾ ਜੀ ਮਿਲਣ ਉੱਥੇ।
ਅਗਲੀ ਵਾਰੀ ਆਪਾਂ ਅਨੰਦਪੁਰ ਨੂੰ ਚ- ਚੱਲੀਏ ਘਰ ਨੂੰ, ਠੀਕ ਹੈ।
ਚੰਗਾ ਮਹਾਰਾਜ। ਹਾਂ, ਚੰਗਾ ਜੀ ਸਰ।
ਠੀਕ ਚੰਗਾ, ਵਾਹ
ਚਲੋ ਠੀਕ ਹੈ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰਾਮ।
ਕੀ ਫਤਿਹ ਜੀ।